ਬੁਢਲਾਡਾ ਤੇ ਮੀਲਪੁਰ ਦੇਖਦੇ ਹਾਂ ਜੀ, ਇੱਕ ਪਾਸੇ ਬੁਢਲਾਡਾ, ਇੱਕ ਪਾਸੇ ਮੀਲਪੁਰ। ਕਿਹੜੇ ਮਾਰਨਗੇ ਬਾਜੀ ਦੇਖਦੇ ਹਾਂ।
ਮੀਰਪੁਰ ਦੀ ਜੇ ਟੀਮ ਜਿੱਤਦੀ ਹੈ, ਫਿਰੋਜ਼ ਕੁਮਾਰ ਵੱਲੋਂ ਦੋ ਸੌ ਦੇ ਇਨਾਮ ਦਿੱਤੇ ਜਾਣਗੇ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੁਢਲਾਡਾ ਤੇ ਮੀਲਪੁਰ।
ਹਾਂਜੀ ਹਾਂ, ਤਿਆਰ ਹੋ ਜੀ? ਤਿਆਰ ਹੋ ਜੀ? ਚਲੋ ਜੀ। ਨਾ ਆ ਲੈ, ਆਪ ਤੇਜ਼ੀ ਨਾ ਕਰਿਆ ਕਰੋ, ਪਿਆਰ ਦੇ ਨਾਲ। ਵਾਹ ਜੀ ਵਾਹ, ਮਾਰੋ ਤਾੜੀ ਜੀ, ਵਾਹ ਵਾਹ। ਬਾਬਾ ਰੰਗਪੁਰੀ ਮੀਰਪੁਰ ਖੁਰਦ ਤੇ ਜੋਧਾ ਬੁਢਲਾਡਾ ਦਾ ਮੁਕਾਬਲਾ ਸ਼ੁਰੂ ਹੋ ਗਿਆ ਜੀ। ਵਾਹ ਜੀ ਵਾਹ, ਇਧਰੋਂ ਗੱਟਾ, ਇਧਰੋਂ ਗੱਟਾ, ਆਹਾ, ਨਹੀਂ ਰੀਸਾਂ, ਨਹੀਂ ਰੀਸਾਂ, ਪਿਆਰ ਦੇ ਨਾਲ, ਹਬੜਾ ਦਬੜੀ ਨਹੀਂ ਕਰਨੀ। ਚਲੋ ਜੋਧੋ ਚਲੋ, ਟੱਕਰ ਬੱਬਰ ਸ਼ੇਰਾਂ ਦੀ ਹੈ ਕਿ ਲੋਹੇ ਵਰਗੇ ਪੱਟਾਂ ਉੱਤੇ ਮਾਰਨ ਬੋਲੀ ਥਾਪੀ, ਇੱਕ ਪਾਸੇ ਰੇਡਰ ਦੂਜੇ ਪਾਸੇ ਜਾਫੀ। ਲਓ ਮੁਕਾਬਲਾ ਜਿਹੜਾ ਸਖਤ ਹੋ ਗਿਆ। ਵਾਹ ਜੀ ਵਾਹ, ਨਹੀਂ ਰੀਸਾਂ, ਨਹੀਂ ਰੀਸਾਂ। ਕਿ ਮੀਆਂ ਬੀਬੀ ਦੀ ਜ਼ਿੰਦਗੀ ਨਰਕ ਹੋ ਜੇ, ਕਰਦਾ ਇੱਕ ਜੇ ਦੂਜੇ ਤੇ ਸ਼ੱਕ ਹੋਵੇ, ਬਹੁਤਾ ਚਿਰ ਸਹੁਰਿਆਂ ਦੇ ਨਹੀਂ ਵਸਦੀ ਜਿਹੜੀ ਤੀਵੀਂ ਨੂੰ ਪੇਕਿਆਂ ਦੀ ਚੱਕ ਹੋਵੇ, ਕਰੂ ਆਪਣੀ ਨੂੰਹ ਨਾਲ ਲੋਕਾਂ ਕੋਲੇ ਗੱਲਾਂ, ਜਿਹੜੀ ਬੁੜੀ ਨੂੰ ਜਮਾ ਨਾ ਮੱਤ ਹੋਵੇ, ਤੇ ਅੱਜ ਨੂੰ ਲਿਖ ਲਿਖ ਕੇ ਹੀ ਕਾਪੀਆਂ ਭਰ ਦਿੰਦਾ। ਮੱਖਣ ਬਰਾੜ ਨੇ ਜੇ ਲਿਖਣਾ ਗੱਪ ਹੋਵੇ, ਮੱਖਣ ਬਰਾੜ ਨੇ ਜੇ ਲਿਖਣਾ ਗੱਪ ਹੋਵੇ। ਇੱਕ ਵਾਰੀ ਤਾੜੀ ਮਾਰੋ ਦਰਸ਼ਕ ਵੀਰੋ, ਹੌਸਲਾ ਜਿਹਾ ਦੇ ਦਿਓ।
ਲਓ ਜੀ, ਦੇਖ ਸਕਦੇ ਹੋ ਤੁਸੀਂ ਬੁਢਲਾਡਾ ਤੇ ਮੀਲਪੁਰ ਕਿਹੜੀ ਟੀਮ ਜਿੱਤਦੀ ਆ। ਤੇ ਗੇੜੇ ਬੜੇ ਹੋ ਗਏ ਬਾਈ, ਤਿੰਨ ਸੌ ਗੇੜਾ ਹੋ ਗਿਆ। ਜਾਓ ਆਓ ਜਾਓ ਆਓ, ਪਚੱਤਰ ਗੱਟੇ।
ਗੱਟਾ ਥੱਲੇ ਫਾਉਲ ਹੋ ਜੂਗਾ ਜੀ, ਦੇਖ ਲਓ ਗੱਟਾ ਕਹਾਂ ਸਿੱਟਣਾ ਤਾਂ ਜਮਾ ਤੱਪੜ ਦੇ ਉੱਤੇ ਗੱਟਾ ਹੋਣਾ ਚਾਹੀਦਾ। ਹਾਂ ਗਾਹਾਂ ਠੀਕ ਹੈ, ਦੱਸ ਦਿਆ ਕਰੋ ਜੀ ਮਾੜਾ ਜਿਹਾ ਜੇ ਕੋਈ ਗੱਲ ਹੁੰਦੀ ਹੈ। ਬੱਲੇ ਬੱਲੇ ਬੱਲੇ, ਖਿੱਚ ਦੋ ਜਵਾਨੋ, ਖਿੱਚ ਦੋ ਕੰਮ। ਲਓ ਉਧਰੋਂ ਲੈ ਗਏ ਬੁਢਲਾਡੇ ਵਾਲੇ, ਦੇਖਦੇ ਆ ਵੀ ਇਹ ਮੀਰਪੁਰ ਖੁਰਦ ਵਾਲੇ ਵੀ ਘੱਟ ਨਹੀਂ ਗਏ।
ਇਧਰੋਂ ਇਧਰ ਲਓ ਜੀ, ਬੁਢਲਾਡੇ ਵਾਲਿਆਂ ਨੇ ਕਰਤੀ ਖਾਲੀ ਟਰਾਲੀ ਹਨਾ। ਲਓ ਜੀ,
ਹਾਂ, ਖਿੱਚ ਲੋ, ਖਿੱਚ ਲੋ ਕੰਮ। ਲਓ ਖਾਲੀ ਜਿਹੜੀਆਂ ਗੱਡੀਆਂ ਕਰਤੀਆਂ ਇਹਨਾਂ ਨੇ ਤੇ ਹੁਣ ਲੋਡਿੰਗ ਕਰਨਗੇ।
ਬੁਢਲਾਡੇ ਵਾਲਿਆਂ ਨੇ ਕਰਤੀ ਖਾਲੀ ਬਾਈ, ਬੁਢਲਾਡੇ ਵਾਲਿਆਂ ਨੇ ਖਾਲੀ ਕਰਤੀ ਪਹਿਲਾਂ। ਲਓ ਜੀ, ਬੁਢਲਾਡੇ ਵਾਲੇ ਫੇਰ ਦੁਬਾਰੇ ਚੱਲ ਪਏ ਬਾਈ।
ਪਿਆਰ ਦੇ ਨਾਲ, ਪਿਆਰ ਦੇ ਨਾਲ ਗੱਟਾ ਉੱਤੇ ਸਿੱਟਣਾ।
ਬੁਢਲਾਡੇ ਵਾਲਿਆਂ ਨੇ ਦੁਬਾਰੇ ਲੋਡ ਕਰਨ ਲੱਗ ਗਏ ਤੇ ਹਲੇ ਮੀਲਪੁਰ ਵਾਲੇ ਹਲੇ ਖਾਲੀ ਕਰੀਏ ਟਰਾਲੀ ਹੁਣ।
ਆਹ ਕੁੰਡੀ ਨਾ ਮਰਵਾਏ, ਕੁੰਡੀ ਚੱਕੋ ਜੀ, ਕੁੰਡੀ।
ਤੇ ਇਹਨਾਂ ਨੇ ਬਾਈ ਗੱਟੇ ਸਿੱਟ ਵੀ ਦਿੱਤੇ, ਸੱਤ ਅੱਠ ਗੱਟੇ ਸਿੱਟ ਤੇ।
ਬਾਹਰੋਂ ਬੰਦੇ ਆਓ, ਕਿਰਪਾ ਕਰਕੇ ਜੀ ਮੈਚ ਨਾ ਖਰਾਬ ਕਰੋ, ਇਹ ਬੇਨਤੀ ਹੈ। ਇਧਰ ਜੀ ਆ ਮੈਚ ਹੈ, ਮੈਚਾਂ ਦਾ ਆਨੰਦ ਮਾਣ ਦਿਓ ਦਰਸ਼ਕਾਂ ਨੂੰ।
ਲਓ ਜੀ, ਬੁਢਲਾਡੇ ਵਾਲੇ ਬੰਦੇ ਤੇਜ਼ ਲੱਗ ਰਹੇ ਨੇ ਕਿਰਾਂ ਬਾਈ।
ਬਾਈ ਕਿਰਪਾ ਕਰਕੇ ਜਿਹੜੀ ਸਪੋਰਟ ਕਰਨੀ ਹੈ ਉੱਥੇ ਕਰਕੇ ਕਰ ਲਓ।
ਦੇਖਦੇ ਆ ਬੁਢਲਾਡੇ ਵਾਲੇ ਜਿੱਤਦੇ ਕਿ ਮੀਲਪੁਰ ਵਾਲੇ ਜਾਣਗੇ, ਜਿੱਤਣਗੇ।
ਬੁਢਲਾਡਾ ਡਿਪੂ ਬੰਦੇ ਤੇਜ਼ ਲੱਗ ਰਹੇ ਨੇ ਭਾਈ, ਬੁਢਲਾਡੇ ਵਾਲੇ ਹਿੰਮਤੀ ਨੇ ਬੰਦੇ।
ਚਲੋ ਚਲੋ ਚਲੋ, ਵਾਹ ਜੀ ਵਾਹ, ਪਿਆਰ ਦੇ ਨਾਲ, ਪਿਆਰ ਦੇ ਨਾਲ, ਨਹੀਂ ਰੀਸਾਂ, ਨਹੀਂ ਰੀਸਾਂ।
ਹੁਣ ਚੜਨਗੇ ਤਾਂ।
ਆ ਜੀ ਕਿਰਪਾ ਕਰਕੇ ਸਾਈਡ ਤੇ ਬਹਿ ਜਾਓ, ਬਹਿ ਕੇ ਬਹਿ ਕੇ ਬਹਿ ਕੇ ਦੱਸੋ। ਆ ਉਧਰ ਮਾਈਕਾਂ ਦਾ ਨਹੀਂ ਪਤਾ ਲੱਗ ਰਿਹਾ ਦਰਸ਼ਕਾਂ ਨੂੰ, ਫਿਰ ਫਾਇਦਾ ਕੀ ਹੋਇਆ? ਸੋਹਣੇ ਖਿਡਾਰੀਓ ਸਾਈਡ ਤੇ ਹੋ ਜਾਓ ਬਾਈ ਯਾਰ,
ਲਓ ਜੀ, ਬੁਢਲਾਡੇ ਵਾਲਿਆਂ ਨੇ ਖਿੱਚਿਆ ਕੰਮ ਕੇਰਾਂ ਤਾਂ। ਫਿਰ ਦੇਖਦੇ ਉਧਰ ਵੀ ਤੇਜ਼ ਨੇ, ਮੀਲਪੁਰ ਵਾਲੇ ਵੀ ਤੇਜ਼ ਆ, ਬੁਢਲਾਡੇ ਵਾਲੇ ਨੇ ਮਾੜਾ ਜਿਹਾ ਅੱਗੇ ਨਹੀਂ ਗਏ ਥੋੜਾ ਜਿਹਾ।
ਤੁਰ ਫਿਰ ਕੇ ਮੇਲਾ ਵੇਖੋ।
ਲੱਗ ਰਿਹਾ ਬੁਢਲਾਡੇ ਵਾਲੇ ਬਾਜੀ ਮਾਰਨ ਦੇ ਚਾਂਸ ਲੱਗ ਰਹੇ ਨੇ।
ਹਾਂ, ਪਿਆਰ ਦੇ ਨਾਲ ਬਹਿ ਜਾਓ, ਬਹਿ ਜਾਓ ਕਿਰਪਾ ਕਰਕੇ। ਹਾਂ, ਖਿੱਚ ਲਓ ਕੰਮ, ਖਿੱਚ ਲਓ। ਏ ਬੱਲੇ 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 ਬੱਲੇ, ਨਹੀਂ ਰੀਸਾਂ, ਨਹੀਂ ਰੀਸਾਂ। ਕਿ ਚਿਲਮਾ ਵਰਗੀ ਕਰਨੀ ਬੂਥੀ ਸੂਟੇ ਲਾ ਲਾ ਕੇ, ਜੋਤੇ ਵਾਂਗੂ ਫੁੱਲ ਲੌਂਕਦੇ ਜਰਦਾ ਖਾ ਖਾ ਕੇ, ਅਕਸਰ ਨੂੰ ਕਮਾਉਣੀ ਜਿਹੜੀ ਖਾਧੀ ਚੂਰੀ ਏ, ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸਿਹਤ ਜ਼ਰੂਰੀ ਏ, ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸਿਹਤ ਜ਼ਰੂਰੀ ਏ। ਹਾਂ, ਵਾਹ ਜੀ ਵਾਹ, ਨਹੀਂ ਰੀਸਾਂ, ਨਹੀਂ ਰੀਸਾਂ। ਨਾਲੇ ਮਿਲੂ ਬੁਲਟ, ਨਾਲੇ ਮਿਲੂ ਸਫਾਰੀ, ਬੁਰਜਾਂ ਵਾਲਾ ਸ਼ੇਰਾ ਨਾ ਬੋਲੂ ਵਾਰੀ ਵਾਰੀ। ਚੱਲ ਵੀ ਜਵਾਨਾ ਚੱਲ, ਖਿੱਚ ਲੋ ਕੰਮ ਨੂੰ, ਖਿੱਚ ਲੋ ਕਰਾਂ। ਤਾੜੀ ਮਾਰੋ ਦਰਸ਼ਕ ਵੀਰੋ, ਤਾੜੀ ਮਾਰ ਦੋ ਹੌਸਲਾ ਅਫਜ਼ਾਈ, ਹੌਸਲਾ ਕਰੋ, ਹੌਸਲਾ ਦਿਓ, ਹੌਸਲਾ ਚੋਬਰਾਂ ਨੂੰ।
ਲਓ ਜੀ, ਬੁਢਲਾਡੇ ਵਾਲਿਆਂ ਦੇ ਇੱਧਰ ਆ ਬਾਈ ਗੱਟੇ ਤੇ ਮੀਲਪੁਰ ਵਾਲਿਆਂ ਦੇ ਬਾਈ ਢੇਰ ਲੱਗਿਆ ਪਿਆ ਇੱਧਰ। ਇਹਨਾਂ ਰਹਿ ਗਏ ਦਸ ਕੁ ਗੱਟੇ ਬੁਢਲਾਡੇ ਵਾਲਿਆਂ ਦੇ। ਲੱਗਦਾ ਖਿੱਚਦਾ ਬੁਢਲਾਡੇ ਵਾਲਿਆਂ ਨੇ ਕੰਮ ਬਾਈ।
ਵਾਹ ਜੀ ਵਾਹ, ਨਹੀਂ ਰੀਸਾਂ। ਨਾਲ ਹੀ ਅਗਲੀਆਂ ਟੀਮਾਂ ਜਲਦੀ ਆਉਣ ਜੀ।
ਲਓ ਜੀ, ਬੁਢਲਾਡਾ ਡਿਪੂ ਵਾਲਿਆਂ ਨੇ ਖਿੱਚਦਾ ਕੰਮ।
ਦੁੱਲੋਵਾਲ ਤੇ ਸੁਨਾਮ, ਪੀਰ ਬਾਬਾ ਸੁਨਾਮ, ਇਹ ਟੀਮਾਂ ਜਲਦੀ ਆ ਜਾਣ ਜੀ। ਰਾਜੂ ਟੋਹਾਣਾ ਤੇ ਸੰਧਾ ਸਰਦੂਲਗੜ੍ਹ, ਉਦੋਂ ਅਗਲਾ ਮੈਚ ਹੋਵੇਗਾ। ਵਾਹ ਜੀ ਵਾਹ, ਜੋਧਾ ਬੁਢਲਾਡਾ ਟੀਮ ਜੇਤੂ ਹੈ ਜੀ, ਨੋਟ ਕਰੋ ਸੈਂਟਰ। ਮਾਰੋ ਤਾੜੀ ਦਰਸ਼ਕ ਵੀਰੋ।
ਲਓ ਜੀ,
ਜੋਧਾ ਬੁਢਲਾਡਾ ਟੀਮ ਜਿੱਤ ਗਈ ਜੀ, ਨੋਟ ਕਰੋ।
ਬੁਢਲਾਡਾ ਟੀਮ ਜਿੱਤ ਗਈ ਬਾਈ।
ਕਿ ਜਿੱਤਣ ਜਿੱਤਣ ਕਰਦਾ ਰਹਿਣਾ, ਕਦੇ ਹਾਰ ਵੀ ਮੰਨ ਸਰੀਰਾ, ਜਿੱਤੇ ਦਾ ਮੁੱਲ ਕਾਣੀ ਕੌਡੀ, ਹਾਰੇ ਦਾ ਮੁੱਲ ਹੀਰਾ।
ਉਹਦਾ ਬਹੁਤ ਪਈਆਂ ਮੀਲਪੁਰ ਵਾਲਿਆਂ ਕੰਨੀ ਬਾਈ ਹਲੇ ਗੱਟੇ ਦੇਖੋ ਤੁਸੀਂ ਪਏ ਨੇ, ਬੋਰੀਆਂ ਪਈਆਂ ਮੀਲਪੁਰ ਵਾਲਿਆਂ ਕੰਨੀ ਤੇ ਬੁਢਲਾਡੇ ਵਾਲਿਆਂ ਨੇ ਬਾਈਆਂ ਨੇ ਪਹਿਲਾਂ ਚਿਣਤੀਆਂ ਹਨਾ।
ਬੁਢਲਾਡਾ ਜੋਧਾ ਟੀਮ ਜਿੱਤ ਗਈ ਜੀ।
ਆ ਲਓ ਜੀ, ਬੁਢਲਾਡੇ ਵਾਲਿਆਂ ਨੇ ਖਿੱਚਦਾ ਬਾਈ ਕੰਮ। ਬੁਢਲਾਡਾ ਟੀਮ ਜਿੱਤ ਗਈ, ਜੋਧਾ ਟੀਮ, ਬੁਢਲਾਡਾ ਜੋਧਾ ਟੀਮ ਜਿੱਤ ਗਏ ਬਾਈ। ਤੇ ਮੀਲਪੁਰ ਵਾਲੇ ਬਾਈ ਹਲੇ ਗੱਟੇ ਚੱਕ ਰਹੇ ਨੇ ਹਲੇ ਵੀ, ਦੇਖ ਸਕਦੇ ਹੋ ਤੁਸੀਂ, ਹਲੇ ਵੀ ਸੱਤ ਅੱਠ ਗੱਟੇ ਪਏ ਨੇਗੇ। ਦੇਖ ਸਕਦੇ ਹੋ ਤੁਸੀਂ, ਹਲੇ ਵੀ ਅੱਠ ਗੱਟੇ ਪਏ ਨੇ ਮੀਲਪੁਰ ਵਾਲਿਆਂ ਕੋਲੇ ਤੇ ਬੁਢਲਾਡੇ ਵਾਲੇ ਨੇ ਬਾਈ ਚਿਣਤੇ ਗੱਟੇ ਸਾਰੇ, ਜਿੱਤ ਚੁੱਕੇ ਆ ਬੁਢਲਾਡੇ ਵਾਲੇ। ਹੁਣ ਦੁਬਾਰੇ ਅਗਲੀ ਟੀਮ ਵਾਸਤੇ ਦੁਬਾਰੇ ਸਹੀ ਕਰਕੇ ਚਿਣ ਰਹੇ ਨੇ।
ਧੰਨਵਾਦ ਕਰਦੇ ਆਪਾਂ ਸਾਰੇ ਵੀਰਾਂ ਦੇ।